ਬਾਈ, ਆਹ ਇਕੱਠ ਹੋਇਆ ਕਾਹਦੇ ਵਾਸਤੇ ਹੋਇਆ ਬਾਈ ਇਹ?
ਸੋਨੂੰ ਸੀਤੋ ਵਾਲਾ ਆਣਾ ਹੈ, ਉਹਦੇ ਕਰਕੇ ਇਕੱਠ ਕਰ ਰੱਖਿਆ ਬੰਦਿਆਂ ਨੇ। ਬਹੁਤ ਹੈ।
ਕਿਹਨੇ ਆਉਣਾ?
ਸੋਨੂੰ ਸੀਤੋ ਵਾਲੀ ਨੇ।
ਕਿਆ ਬਾਤ, ਫੈਨ ਬਹੁਤ ਤਕੜਾ ਹੈ ਬਾਈ, ਹੈਂ? ਲੈ ਬਾਈ ਇਕੱਠ।
ਤੇ ਆ ਵੀ ਮੁੰਡੇ ਬਾਹਰੋਂ ਆਏ ਹੋਏ ਨੇ। ਆ ਮਲੇਰਕੋਟਲੇ ਤੋਂ ਪੜਦਾ ਮੁੰਡਾ, ਆ ਲੁਧਿਆਣੇ ਤੋਂ ਆਇਆ ਹੋਇਆ।
ਅੱਛਾ, ਇਹ ਸੋਨੂੰ ਸੀਤੋ ਦੇਖਣ ਆਏ ਨੇ?
ਸਾਰੇ ਉਹਨੂੰ ਹੀ ਦੇਖਣ ਆਏ ਹੋਏ ਨੇ ਮਣੀ ਯਾਰ। ਠੀਕ ਰਹੀ ਨੇ, ਜਸ਼ਨ ਨੇ ਬੁਲਾਇਆ ਉਹ।
ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ? ਹਾਂਜੀ।
ਨਾਲ ਕਹਿੰਦੇ ਗੋਪੀ ਆਇਆ ਵੱਡਾ ਬਾਈ। ਓਏ ਕੌਣ ਆ ਗਿਆ? ਸੋਨੂੰ ਸੀਤੋ ਵਾਲਾ ਆ ਗਿਆ।
ਬੂਟ ਹਾਊਸ ਜੈਨ ਮਾਰਕੀਟ ਵੱਲੋਂ 5100।
ਆ ਬੈਠਾ ਯਾਰ ਸੋਨੂੰ ਸੀਤੋ ਵਾਲਾ।
ਬਾਈ ਮੱਕੇ ਦੇ ਪਿਆਰ ਸਦਕਾ ਸਾਡੇ ਬੰਗਾ ਬੂਟ ਜੈਨ ਮਾਰਕੀਟ ਬਾਈ ਗੁਰਪਿਆਰ ਵੱਲੋਂ।
ਇਸ ਤੋਂ ਅਗਲਾ ਮੈਚ ਇਹਨਾਂ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ।
ਜੈਲਦਾਰ ਬਲੌਂਗ,
ਪਾਸੇ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਦੀਪ, ਉਹ ਕਕਰਾਲੇ ਵਾਲਾ ਦੀਪ ਹਵਾ ਹਵਾਈ ਹੁੰਦਾ ਹੋਇਆ ਇੱਕ ਨੰਬਰ ਹੋਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਬਹੁਤ ਸ਼ਾਨਦਾਰ ਮੁਕਾਬਲਾ ਦੋਨੋਂ ਟੀਮਾਂ ਦੇ ਦਰਮਿਆਨ ਚੱਲਦਾ ਹੋਇਆ। ਕਬੱਡੀ ਪਾਉਣ ਦੇ ਵਾਸਤੇ ਰਾਹ ਧਰਾਣੇ ਵਾਲਾ ਵਧਿਆ ਹੋਇਆ ਹੈ। ਇਧਰਲੇ ਪਾਸੇ ਵੀ ਦੀਪ ਹੈ, ਰਾਹ ਧਰਾਣੇ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਨੌਜਵਾਨ। ਜਾਫੀ ਚਾਰ ਕਕਰਾਲੇ ਭਾਈ ਕਹਿੰਦੇ, ਕਦੇ ਬੱਬੂ ਦੀਆਂ ਗੱਲਾਂ, ਕਦੇ ਮੌੜ ਦੀਆਂ, ਕਦੇ ਮੇਜਰ ਦੀਆਂ, ਕਦੇ ਕੁੱਕੂ ਦੀਆਂ ਇਹਨਾਂ ਖੇਡ ਗਰਾਊਂਡਾਂ ਵਿੱਚ ਹੋਈਆਂ। ਚਮਕੌਰ ਵਰਗੇ ਰਾਜੇ ਵਰਗੇ ਖੇਡੇ ਆ। ਲਓ ਸਾਹਮਣੇ ਨੌਜਵਾਨ ਦੀਪ ਰਾਹ ਧਰਾਣੇ ਵਾਲਾ ਮਾਰਦਾ ਹੋਇਆ ਛਾਲਾਂ, ਇੱਕ ਅੰਕ ਹੋਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਦੁਗਾਲ ਪਿੰਡ ਹੈ ਇਸ ਨੌਜਵਾਨ ਦਾ। ਕਾਲੂ ਕਬੱਡੀ ਪਾ ਰਿਹਾ ਦੁਗਾਲ ਵਾਲਾ, ਕਦੇ ਰਸੂਲਪੁਰ ਦਾ ਕਾਲੂ ਦੁਗਾਲ ਦੀ ਟੀਮ ਦੇ ਲਈ ਇਹਨਾਂ ਗਰਾਊਂਡਾਂ ਵਿੱਚ ਖੇਡਿਆ, ਪਾਤੜਾਂ ਸ਼ਹਿਰ ਦੀਆਂ ਗਰਾਊਂਡਾਂ ਦੇ ਵਿੱਚ। ਸਮਾਂ ਸੀ 2007 ਦਾ, ਪਰ ਕਾਲੂ ਤੁਹਾਡੇ ਸਾਹਮਣੇ ਹੈ। ਨੌਜਵਾਨ ਦੁਗਾਲ ਵਾਲਾ ਕਬੱਡੀ ਪਾ ਰਿਹਾ ਹੈ ਕਿ ਕਾਹਨੂੰ ਆ ਗਿਆ ਸਰ੍ਹੋਂ ਦਾ ਫੁੱਲ ਬਣ ਕੇ।
ਦੋ ਜਣੇ ਆ ਜਾਓ, ਦੋ ਜਣੇ ਆ ਜਾਓ, ਬਾਕੀ ਆਹ ਸੋਨੂੰ ਸੀਤੋ ਆਇਆ ਹੋਇਆ ਕਿ ਅਸੀਂ ਅੱਜ ਦੇ ਵਾਅਦੇ ਆ, ਸਾਡਾ ਪਤਾ ਨਹੀਂ ਚੱਲਦਾ, ਉਹ ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ।
ਫੜਾ ਦੇ ਜੈਲਦਾਰ, ਫੜਾ ਦੇ।
ਖੁੱਲ ਜਾ, ਖੁੱਲ ਜਾ, ਖੁੱਲ ਜਾ, ਖੁੱਲ ਜਾ।
ਬਾਈ ਚੁੱਪ, ਬਾਈ ਚੁੱਪ, ਬਾਈ ਚੁੱਪ। ਮੰਨਦੇ ਨਹੀਂ ਬਾਈ।
ਦੋਸਤੋ, ਆਪਣੇ
ਮਾਰਨ ਨੂੰ ਜੀ ਕਰਦਾ ਤਾਂ ਵੀ ਕੋਈ ਗੱਲ ਨਹੀਂ। ਜਿਹਦਾ ਜਿਹਦਾ ਲਲਕਾਰਾ ਮਾਰਨ ਨੂੰ ਜੀ ਕਰਦਾ, ਲਲਕਾਰਾ ਮਾਰ ਦੋ ਸੋਨੂੰ ਸੀਤੋ।